ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਲੱਲੇ ਦੇ ਵਿੱਚ। ਲੱਲੇ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਇਹ, ਤੇ ਇਹ ਲੱਲੇ ਪਿੰਡ ਤੋਂ ਜਿਹੜੀ ਕੋਟ ਕਰੋੜ ਨੂੰ ਸੜਕ ਜਾਂਦੀ, ਉਹ ਸੜਕ ਦੇ ਉੱਤੇ ਜੇ ਜੇ ਕੋਟ ਕਰੋੜ ਵਾਲੇ ਪਾਸੋਂ ਲੱਲਿਆਂ ਨੂੰ ਆਉਣੇ ਆ ਤਾਂ ਪਹਿਲਾ ਘਰ ਆ ਮਿੱਤਰੋ ਬਾਈ। ਚੱਲ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਦੋ ਜਾਨਵਰ ਬਾਈ ਹੁਣਾਂ ਦੇ ਵਿਕਾਊ ਆ। ਦੋਵਾਂ ਜਾਨਵਰਾਂ ਦੀ ਪ੍ਰੋਪਰ ਡਿਟੇਲ, ਪ੍ਰੋਪਰ ਜਾਣਕਾਰੀ ਉਹ ਲੈ ਕੇ ਦਊਂਗਾ ਤੁਹਾਨੂੰ ਬਾਈ ਹੁਣਾਂ ਤੋਂ ਮਿੱਤਰੋ। ਚੰਗੇ ਦੁੱਧ ਦੀ ਮਾਲਕਣ ਕਹਿਣ ਤੋਂ ਭਾਵ ਇਹ ਆ ਵੀ ਬਾਈ ਹੁਣਾਂ ਨੇ ਗਰੰਟੀ ਤਸੱਲੀਸ਼ੁਦਾ ਕੰਮ ਆ ਜਿਹੜਾ ਉਹ ਕਿਹਾ ਵਾ, ਬਾਈ ਕਿਲੋ ਦੀ ਗਰੰਟੀ ਨਾਲੇ ਮੈਂਹ ਮਿਲੂਗੀ, ਕੋਈ ਕਹਿਣ ਵਾਲਾ ਨਹੀਂ। ਲੇਵਾ ਜਿਵੇਂ ਆਪਾਂ ਤੁਸੀਂ ਸੋਚੋਗੇ ਵੀ ਦਸ ਗਿਆਰਾਂ ਕਿਲੋ ਵਾਲਾ ਹੀ ਲੱਗਦਾ ਤੇ ਦੁੱਧ ਬਾਈ ਕਿਲੋ ਕਹੀ ਜਾਂਦੇ ਆ, ਕਿਉਂਕਿ ਇਹ ਆਮ ਗੱਲ ਦੇਖਣ ਦੇ ਵਿੱਚ ਮਿਲਦੀ ਵੀ ਆ। ਤੁਸੀਂ ਵੀ ਸੱਚੇ ਹੋ, ਪਰ ਬਾਈ ਹੁਣਾਂ ਨੇ ਇੱਕ ਗੱਲ ਬਹੁਤ ਵੱਡੀ ਕਹਿਤੀ, ਉਸ ਕਰਕੇ ਮੈਂ ਵੀ ਵਿਸ਼ਵਾਸ ਕੀਤਾ। ਹੁਣ ਪਹਿਲਾਂ ਮੈਂ ਵੀ ਨਹੀਂ ਸੀ ਕਰਦਾ। ਦੋ ਜਾਨਵਰ ਆ ਬਾਈ ਹੁਣਾਂ ਦੇ ਕੋਲੇ, ਸਾਰੀ ਗੱਲਬਾਤ ਆਪਾਂ ਕਰਦੇ ਆ ਖੁੱਲ ਕੇ, ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਬਾਈ?
ਸਤਿ ਸ੍ਰੀ ਅਕਾਲ ਬਾਈ ਜੀ। ਠੀਕ ਆ ਬਾਈ।
ਸਿਹਤਾਂ ਤੇ ਪਰਿਵਾਰ ਦਾ?
ਹਾਂ ਜੀ, ਕਿਰਪਾ ਮਾਲਕ ਦੀ ਗੁਰੂ।
ਚਲੋ ਸ਼ੁਕਰ। ਅੱਛਾ, ਨਾਮ ਦੱਸ ਦਈਏ ਵੀਰੇ ਇੱਕ ਵਾਰੀ ਆਪਣਾ, ਕੀ ਨਾਮ?
ਹਾਂ ਜੀ, ਜ਼ਰੂਰ ਜੀ। ਮੇਰਾ ਨਾਮ ਬਲਵਿੰਦਰ ਸਿੰਘ ਆ, ਪਿੰਡ ਚ ਬਿੰਦਰ ਕਹਿੰਦੇ ਆ ਜੀ।
ਬੇ ਨਾਮ ਬਲਵਿੰਦਰ ਸਿੰਘ ਆ, ਪਿੰਡ 'ਚ ਬਿੰਦਰ ਕਹਿ ਦਿੰਦੇ।
ਬਿੰਦਰ ਕਹਿੰਦੇ ਆ ਜੀ।
ਕੋਟ ਕਰੋੜ ਵਾਲੇ ਪਾਸੋਂ ਜੋ ਲੱਲਿਆਂ ਨੂੰ ਉਹਨੇ ਪਹਿਲਾਂ ਹੀ ਘਰ ਆ।
ਪਹਿਲਾ ਘਰ ਹੀ ਆ ਜੀ ਆਪਣਾ।
ਹੂੰ। ਅੱਛਾ ਵੀਰੇ, ਇੱਕ ਮੈਂਹ ਵੇਚਣੀ ਆ ਤੇ ਇੱਕ ਝੋਟੀ ਵੇਚਣੀ ਆ, ਹਨਾ?
ਹਾਂਜੀ ਬਾਈ।
ਪਹਿਲਾਂ ਤਾਂ ਕੀ ਕਾਰਨ ਬਣ ਗਿਆ ਵੇਚਣ ਦਾ?
ਵਿੱਚ ਦਾ ਯਾਰ ਮੇਰਾ ਨਾ ਐਕਸੀਡੈਂਟ ਹੋ ਗਿਆ ਜੀ, ਘਰ ਦੀ ਦੀ ਲੱਤ ਵੱਢੀ ਗਈ ਤੇ ਮੱਝਾਂ ਪਲਦੀਆਂ ਨਹੀਂ ਗਈਆਂ।
ਠੀਕ ਆ, ਠੀਕ ਆ ਬਾਈ,
ਇਹਦੇ ਥੱਲੇ ਦੁੱਧ ਦਾ ਪਿਛਲੀ ਸਾਲ ਨਾ ਸੂਆ ਮੈਥੋਂ ਅੱਧਾ ਖਰਾਬ ਹੋ ਗਿਆ, ਮੈਂ ਲੈ ਗਿਆ ਕੰਪੈਨ ਲੈ ਕੇ, ਚੋਣ ਵਾਲਾ ਹੈ ਨਹੀਂ ਸੀ ਕੋਈ, ਤੇ ਛੱਡਤਾ ਯਾਰ ਦੁੱਧ ਹੀ ਵਿੱਚੇ ਛੱਡਤਾ ਮੱਝ, ਹਾਂ ਸੂਆ ਖਰਾਬ ਹੋ ਗਿਆ ਬਾਈ।
ਠੀਕ ਆ ਬਾਈ, ਠੀਕ ਆ ਬਾਈ। ਮੈਂ ਸੂਆ ਖਰਾਬ ਹੋ ਗਿਆ ਹੈ। ਹੂੰ। ਅੱਛਾ, ਕੀ ਗਾ ਐਕਸੀਡੈਂਟ ਕਿਵੇਂ ਬਣ ਗਿਆ ਬਾਈ?
ਐਕਸੀਡੈਂਟ ਯਾਰ ਅਸੀਂ ਗਏ ਸੀਗੇ ਤੇ ਮੇਰੇ ਸਾਲੀ ਦਾ ਸੀਗਾ, ਉੱਥੇ ਗਏ ਸੀਗੇ ਤੇ ਉਹ ਕੁੜੀ ਰਾਹ 'ਚ ਗੱਡੀ ਵਾਲੇ ਨੇ ਨਾ ਪਿੱਛੋਂ ਚੱਕ ਲਿਆ ਮੋਟਰਸਾਈਕਲ ਸਾਡਾ।
ਹੂੰ
ਮੈਂ ਤੇ ਮੇਰਾ ਮੁੰਡਾ ਦਾ ਪਾਸੇ ਡਿੱਗ ਗਏ ਤੇ ਇਹ ਵਿਚਾਰੀ ਵਿਚਾਲੇ ਆ ਗਈ।
ਹੂੰ ਬਲੇਟੇ 'ਚ ਆ ਗਈ ਹੈ।
ਹਾਂ, ਦੋਵੇਂ ਲੱਤਾਂ ਫ੍ਰੈਕਚਰ ਹੋ ਗਈਆਂ।
ਠੀਕ ਆ ਬਾਈ, ਚਲੋ ਯਾਰ ਕਈ ਵਾਰੀ ਸਾਰਾ ਜ਼ਿੰਦਗੀ ਚੱਲ।
ਹਾਂ,
ਅੱਛਾ ਵੀਰੇ, ਹੁਣ ਇਹ ਸੂਆ ਕਿੰਨਵਾਂ ਸੂੰਦੀ ਆ ਬਾਈ?
ਇਹ ਵੀਰ ਜੀ ਚੌਥਾ ਸੂਆ ਸੂਣਾ ਹੁਣ ਇਹਨੇ ਸੂਣਾ,
ਚੌਥਾ ਸੂਆ ਇਹਨੇ ਐਤਕੀ ਸੂਣਾ ਵਾ। ਕਿੰਨੇ ਦਿਨ ਪਏ ਆ ਵੀਰੇ ਇਹਦੇ ਹਜੇ?
ਹਜੇ ਇਹਨੇ ਲੈ ਜਾਣੇ ਆ ਜੀ ਦਸ ਬਾਰਾਂ ਦਿਨ।
ਦਸ ਬਾਰਾਂ ਦਿਨ।
ਨਹੀਂ ਬਾਈ।
ਠੀਕ ਆ। ਅੱਛਾ, ਦਸ ਬਾਰਾਂ ਦਿਨ ਲੈ ਜਾਣੇ, ਫਿਰ ਲੇਵਾ ਇਹ ਕਿਵੇਂ ਮੌਕੇ ਤੇ ਤਿਆਰ ਕਰੂਗੀ?
ਬਾਈ ਜੀ ਜਿੱਦੇ ਦੋ ਦਿਨ ਤਿੰਨ ਦਿਨ ਰਹਿ ਗਏ ਨਾ ਸੂਣ ਦੇ ਵਿੱਚ ਇਹਦੇ, ਉਹਦੇ ਨੇ ਲੇਵਾ ਪੂਰਾ ਮੱਲ ਜਾਣਾ ਕਰਮਾਂ ਵਾਲੀ ਨੇ।
ਹੂੰ ਜੀ, ਠੀਕ ਆ ਵੀ ਮੰਨ ਲਾ ਓਕੇ ਜਮਾਂ ਬਣ ਜਾਂਦੀ ਹੋਊਗੀ ਥੱਲੋਂ।
ਆਹ ਬਣ ਜਾਂਦੀ ਜੀ, ਬਣ
ਅੱਛਾ, ਦੁੱਧ ਕਿਹੜਾ ਕਹਿਣ ਵਾਲਾ ਸੀ, ਕਿੰਨਾ ਚੋਂਦਾ ਰਿਹਾ? ਮੈਂ ਤੋਲਦਾ ਰਿਹਾ ਵੀ ਕੋਈ ਭਰਾ ਜੇ ਕਵੇ ਵੀ ਯਾਰ, ਕਿਉਂਕਿ ਬਾਈ ਲੀਟਰ ਦੁੱਧ ਮੈਂਹ ਦੇ ਥੱਲੇ ਬਹੁਤ ਬਣ ਜਾਂਦਾ ਹਨਾ।
ਬਾਈ ਬਾਈ ਲੀਟਰ ਦੁੱਧ ਚੋਇਆ ਆਪਾਂ ਇਹਦੇ ਥੱਲੋਂ। ਹਾਂ, ਬਹੁਤ ਬਣ ਜਾਂਦਾ ਵਾ।
ਗੱਲਾਂ ਕਰ ਟਾਈਮ ਵਾਲਾ ਕਹਿਣ ਨੂੰ ਮੂੰਹ ਨਾਲ ਤਾਂ ਭਾਵੇਂ ਪੱਚੀ ਕਹਿ ਦਈਏ, ਪਰ ਜਦੋਂ ਬਾਈ ਲੀਟਰ ਚੋਣ ਵਾਲੇ ਦੇ ਵੀ ਡੋਲਿਆਂ ਤੇ ਜਾਣ ਚਾਹੀਦੀ ਆ।
ਹਾਂ ਹਾਂ ਹਾਂ, ਪੱਚੀ ਕਹਿ ਦਈਏ, ਬਿਲਕੁਲ ਸਹੀ ਗੱਲ ਆ ਬਾਈ।
ਹਾਂ, ਤੇ ਇਹ ਫਿਰ ਆਪਾਂ ਜੇ ਚਵਾ ਕੇ ਵੀ ਦੇ ਦਿਆਂਗੇ ਵੀਰੇ,
ਹਾਂ, ਆਪਾਂ ਦੇ ਦਾਂਗੇ ਚਵਾ ਕੇ।
ਵੀ ਸੌਦਾ ਕਰ ਲਓ।
ਹਾਂ, ਸੌਦਾ ਕਰ ਲੇ, ਉਹਨੂੰ ਕਹ ਸਾਈ ਦੇ ਜਾਏ, ਪੰਜਾਹ ਹਜ਼ਾਰ ਰੁਪਈਆ ਸਾਈ ਦੇ ਜੇ ਉਹਨੂੰ ਕਹੇ ਤੇ ਚੋ ਕੇ ਦੇ ਲੈ ਜੇ ਮੱਝ।
ਠੀਕ ਆ। ਹਾਂ, ਕਿੰਨਾ ਸਾਈ ਕਿੰਨੀ? ਹਾਂ, ਤੇ ਚੋ ਕੇ ਲੈ ਜੇ। ਠੀਕ ਆ ਬਾਈ। ਤੇ ਬਾਈ ਫਿਰ ਇਹ ਬਣ ਲਾ ਜਿਵੇਂ ਹੁਣ ਚੌਥਾ ਐਤਕੀ ਟੀਕਾ ਟੂਕਾ ਇਹਨੂੰ ਚੰਗਾ ਭਰਾਤਾ ਫਿਰ
ਮੈਂ ਕਹਾਂ ਜੀ ਬਾਈ ਟੀਕਾ ਨਹੀਂ ਆਪਾਂ ਨੂੰ ਕਹਾ, ਬਾਹ ਡਾਕਟਰ ਨੇ ਭਰਿਆ ਟੀਕਾ ਸਾਰਾ।
ਜੀਤੂ ਬਾਈ ਨੇ। ਹਾਂ ਠੀਕ ਆ, ਫਿਰ ਉਹ ਤਾਂ ਭਰਦਾ ਹੀ ਨਹੀਂ ਚੱਦਰਾਂ ਨਾਲ।
ਹਾਂ, ਜੀਤੂ ਬਾਈ ਨੇ। ਹਾਂ, ਉਹ ਉਹ ਪਸ਼ੂ ਵੇਖ ਕੇ ਭਰਦਾ ਟੀਕਾ, ਤੁਹਾਨੂੰ ਪਤਾ ਹੀ।
ਹੂੰ। ਅੱਛਾ ਬਾਈ, ਫਿਰ ਇਹਦਾ ਰੇਟ ਨਹੀਂ, ਉਹ ਬੰਦਾ ਹੀ ਗੁੱਡ ਆ ਯਾਰ।
ਹਾਂ, ਆਪਣੇ ਉਹੀ ਆਉਂਦਾ ਪਸ਼ੂਆਂ ਪਸ਼ੂਆਂ ਤੇ।
ਠੀਕ ਹੈ ਠੀਕ ਹੈ ਠੀਕ ਹੈ। ਉਹ ਬੰਦੇ ਦਾ ਯਾਰ ਬਾਈ ਇੱਕ ਅਸੂਲ ਆ, ਉਹਨੇ ਮਾੜੇ ਇਨਸਾਨ ਜਿਨ੍ਹਾਂ ਦੇ ਘਰੇ ਜਿਹੜੇ ਬਰੀਡਿੰਗ ਜਾਣਦੇ ਨਹੀਂ ਸੀ ਨਾ, ਮੇਰੀ ਸੋਚ ਦੇ ਵਿੱਚ ਉਹਨਾਂ ਦੇ ਘਰੇ ਵੀ ਚੰਗੀਆਂ ਕੱਟੀਆਂ ਪੈਦਾ।
ਹਾਂ ਹਾਂ, ਚੰਗੀਆਂ ਕਰਤੀਆਂ ਕਰਤੀਆਂ ਬਾਈ, ਕਰਤੀਆਂ।
ਹੂੰ ਅੱਛਾ, ਹੂੰ ਗੁੱਡ ਬੰਦਾ।
ਬੜਾ ਸਿਆਣਾ ਡਾਕਟਰ ਉਹ। ਹਾਂ,
ਅੱਛਾ ਵੀ ਬਾਈ, ਫਿਰ ਇਹਦਾ ਰੇਟ ਕੀ ਤੈਅ ਕੀਤਾ ਯਾਰ?
ਰੇਟ ਬਾਈ ਮੈਂ ਇੱਕ ਲੱਖ ਅੱਸੀ ਹਜ਼ਾਰ ਮੰਗਦਾ ਯਾਰ।
ਇੱਕ ਲੱਖ ਅੱਸੀ ਹਜ਼ਾਰ ਰੁਪਇਆ ਮੰਗ ਆ ਤੇਰੀ। ਦੁੱਧ ਦੇ ਹਿਸਾਬ ਨਾਲ ਤੇਰੀ ਕੋਈ ਮੰਗ ਜ਼ਿਆਦਾ ਨਹੀਂ ਬਾਈ, ਜੇ ਤੂੰ ਸੋਚੀਏ ਤਾਂ।
ਹਾਂਜੀ ਹਾਂਜੀ ਹਾਂਜੀ।
ਪਰ ਐ ਆ ਵੀ ਹੁਣ ਚਵਾਉਣ ਵਾਲੇ ਪੱਖ ਤੇ ਮੰਨ ਲਾ, ਕਿਉਂਕਿ ਤੂੰ ਵੀ ਨਾ ਭਰਾ ਵਾ, ਸਾਨੂੰ ਅਗਲਾ ਕਹਿ ਦਿੰਦਾ ਯਾਰ ਯੂਟਿਊਬਰਾਂ ਨੇ ਨਾ ਮੰਨ ਲਾ ਬਾਈ ਬਾਈ ਕਿਲੋ ਘਰਾਂ ਦੇ ਵਿੱਚ ਹੀ ਪੈਦਾ ਕਰਤਾ ਯਾਰ। ਅਗਲਾ ਕਹਿੰਦਾ ਤੁਸੀਂ ਤਾਂ ਸੋਚੋ, ਸਾਨੂੰ ਲੋਕ ਸਵਾਲ ਜਵਾਬ ਕਰਦੇ ਆ, ਤਾਂ ਕਰਕੇ ਤੈਨੂੰ ਇਹ ਗੱਲ ਕਹੀ ਵੀ।
ਅੱਛਾ ਜੀ। ਨਹੀਂ, ਆਪਾਂ ਤਾਂ ਇਹ ਗੱਲ ਕਹਿੰਦੇ ਵੀ ਬਾਈ, ਮੈਂ ਕਹਿੰਦਾ ਵੀ ਸਾਈ ਕਰ ਲੈ ਕੋਈ, ਚੋ ਕੇ ਮੱਝ ਦਊਂਗਾ।
ਹਾਂ ਠੀਕ ਆ ਬਾਈ, ਠੀਕ ਆ ਵੀਰੇ।
ਹਾਂ ਹਾਂ,
ਅੱਛਾ, ਇੱਕ ਅੱਸੀ ਚੋਂ ਮਾਣ ਤਾਣ ਤਾਂ ਕਰ ਦੇਗਾ?
ਕਰ ਦਾਂਗੇ ਮਾਨਤਾਨ।
ਠੀਕ ਆ, ਕੱਢੀਏ ਬਾਹਰ ਨੂੰ, ਤੋਰੀ ਇਹਨੂੰ, ਖੋਲੀ ਮਾੜਾ ਜਿਹਾ, ਖੋਲੇ ਨੂੰ ਮਰਾ। ਲੈ ਵੀ ਮਿੱਤਰੋ, ਚੌਥਾ ਸੂਆ ਸੂੰਦੀ ਆ, ਦਸ ਗਿਆਰਾਂ ਦਿਨ ਹਜੇ ਬਾਕੀ ਆ ਸੂਣ ਦੇ ਵਿੱਚ। ਜੀਤੂ ਵੀਰ ਨੇ ਟੀਕਾ ਭਰਿਆ ਹੋਇਆ ਸਰਾਂ ਵਾਲੀ ਤੋਂ ਪਿੰਡ ਤੋਂ, ਜਿਹੜਾ ਰਣਜੀਤ ਬਾੜ ਡਾਇਰੈਕਟਰ, ਉਸ ਭਰਾ ਦੀ ਇਹਦੀ ਏ ਆਈ ਕੀਤੀ ਹੋਈ ਹੈ ਕਰਮ ਵਾਲੀ ਦੀ। ਮਿੱਤਰੋ, ਹਜੇ ਤਾਂ ਮੰਨ ਲਓ ਤੁਸੀਂ ਇਹ ਗੱਲ ਆ ਵੀ ਇਹਨੇ ਕਰਮ ਵਾਲੀ ਨੇ ਬਣਨਾ।
ਕੋਣ ਕੋਣ ਕੋਣ
ਲਿਓ ਬਈ ਮੋੜ ਲਓ। ਵੱਡੀ ਵੁੱਡੀ ਬਹੁਤ ਆ, ਪਲੀ ਪੁਲੀ ਮੈਂ ਬਹੁਤ ਆ, ਕੱਦ ਬਾਡੀ ਮੈਂ ਦੀ ਪੂਰੀ ਬਾਕਮਾਲ ਆ। ਲੇਵਾ ਦੋ ਚਾਰ ਦਿਨ ਰਹਿੰਦੇ ਆ ਵੀ ਕਹਿਣ ਤੋਂ ਭਾਵੇਂ ਆ ਵੀ ਜਿਹੜੀ ਸਵਾਲ ਮੈਂ ਉਹਨੇ ਮੌਕੇ ਤੇ ਖਿੜਨਾ ਹੁੰਦਾ ਵਾ। ਮਿੱਤਰੋ, ਤੁਹਾਨੂੰ ਵੀ ਇਸ ਗੱਲ ਦਾ ਪਤਾ ਵਾ ਕਿਉਂਕਿ ਇਹਨੇ ਹਜੇ ਬਣਨਾ ਵਾ, ਇਹਦੇ ਦਿਨ ਪਏ ਆ, ਇਹਨੇ ਪੂਰੀ ਚੰਗੀ ਤਿਆਰ ਹੋ ਜਾਣਾ ਮੌਕੇ ਤੇ ਜਦੋਂ ਦਿਨ ਇਹਦੇ ਕਰਮਾਂ ਵਾਲੇ ਦੇ ਅੱਠ ਦਸ ਰਹਿ ਗਏ।
ਅੱਧੀ
ਰੇਟ ਆ ਜਿਹੜਾ ਉਹ ਇੱਕ ਲੱਖ ਅੱਸੀ ਹਜ਼ਾਰ ਰੁਪਈਆ ਤੈਅ ਕੀਤਾ ਵਾ, ਉਹਦੇ ਵਿੱਚੋਂ ਮਾਣ ਤਾਣ ਥੋੜਾ ਬਹੁਤਾ ਹੋਊਗਾ, ਕਿਉਂਕਿ ਬਾਈ ਬਾਈ ਲੀਟਰ ਦੇ ਹਿਸਾਬ ਨਾਲ ਬਾਈ ਰੇਟ ਕੋਈ ਜ਼ਿਆਦਾ ਮਾਇਨੇ ਨਹੀਂ ਰੱਖਦਾ।
ਬਸ ਛੱਡ ਛੱਡ, ਪਾਸੇ ਹੋ ਤੂੰ, ਪਾਸੇ ਜਾ
ਮੈਂ ਚੰਗੀ ਆ, ਮੈਂ ਦਾ ਟਿਕਾਣਾ ਚੰਗਾ। ਇੱਕ ਬਾਈ ਹੁਣਾਂ ਦੇ ਕੋਲੇ ਝੋਟੀ ਆ ਮਿੱਤਰੋ, ਕੱਟੀ ਦੇਖਣ ਯੋਗ ਚੀਜ਼ ਆ। ਸਿੰਗ ਤਾਂ ਮੰਨ ਲਓ ਵੀ ਇਹ ਸੋਚ ਲਓ ਵੀ ਬਾਕਮਾਲ ਹੀ ਲੱਗਾ, ਜਿਵੇਂ ਇਹਨਾਂ ਨੇ ਮੰਨ ਲਓ ਵੀ ਰੇਗ ਰੂਗ ਮਾਰ ਮਾਰ ਕੇ ਮੋੜੇ ਹੁੰਦੇ, ਉਹ ਚੀਜ਼ ਕਰਮ ਵਾਲੀ ਦੀ ਬਣਾਈ ਪਈ। ਬਾਕਮਾਲ ਸਿੰਗ ਆ, ਦੋ ਸਾਲਾਂ ਦੀ ਉਮਰ ਆ ਕੱਟੀ ਦੀ ਸਾਰੀ। ਕਰਦੇ ਆ ਗੱਲਬਾਤ। ਬਾਈ, ਇਹ ਕਿੰਨਾ ਚਿਰ ਦੀ ਹੋ ਗਈ ਬਾਈ?
ਬਾਈ। ਇਹ ਦੋ ਦੋ ਸਾਲ ਤੇ ਇੱਕ ਮਹੀਨੇ ਦੀ ਹੋ ਗਈ।
ਦੋ ਸਾਲ ਤੇ ਇੱਕ ਮਹੀਨੇ ਦੀ ਹੋ ਗਈ, ਯਾਨੀ ਕਿ ਚੌਕ ਕਹਿਣ ਤੋਂ ਬਾਅਦ ਪੱਚੀਆਂ ਮਹੀਨਿਆਂ ਦੀ ਉਮਰ। ਠੀਕ ਆ ਬਾਈ, ਕੱਟੀ ਤੂੰ ਟੀਕਾ ਟੂਕਾ ਭਰਿਆ ਕੋਈ ਕਿ ਨਹੀਂ ਹਜੇ ਤੀਕ ਬਾਈ?
ਹਾਂ ਜੀ, ਪੱਚੀ ਮਹੀਨੇ ਹੋ ਗਈ। ਨਹੀਂ ਬਾਈ, ਕੋਈ ਨਹੀਂ ਭਰਿਆ।
ਠੀਕ ਹੈ, ਏ ਆਈ ਕੋਈ ਵਗੈਰਾ ਨਹੀਂ ਹੋਈ। ਇਹਦੇ ਕੋਈ ਸੀਮਨ ਦਾ ਰਿਕਾਰਡ ਰਿਕੂਡ ਹੈਗਾ ਵੀਰੇ?
ਹਾਂ ਹਾਂ, ਨਹੀਂ ਯਾਰ, ਸੀਮਨ ਦਾ ਰਿਕਾਰਡ ਤਾਂ ਨਹੀਂ ਕੋਈ ਯਾਰ, ਉਹ ਡਾਕਟਰ ਉਹ ਹੀ ਭਰ ਕੇ ਗਿਆ ਸੀ ਟੀਕਾ ਯਾਰ। ਮੱਝ ਵੇਚ, ਇਹਦੀ ਮਾਂ ਵੇਚਤੀ ਆਪਾਂ।
ਠੀਕ ਹੈ ਠੀਕ ਆ ਬਾਈ, ਠੀਕ ਆ। ਅੱਛਾ, ਇਹਦਾ ਰੇਟ ਬਾਈ ਕੀ ਕੀਤਾ ਕੱਟੀ ਦਾ?
ਇਹਦਾ ਇਹਦਾ ਆਪਾਂ ਬਿਆਲੀ ਹਜ਼ਾਰ ਰੁਪਈਆ ਲੈਣਾ ਬਾਈ।
ਜਿਸ ਨੂੰ ਜਮਾਂ ਹਾਂ ਨਾ, ਕਿੰਨੇ ਦੀ ਦੇਣੀ, ਕਿੰਨੇ ਦੀ ਆ ਦੇਣ ਲੈਣ ਵਾਲੀ ਦਾ?
ਹਾਂ ਹਾਂ, ਬਿਆਲੀ ਹੈ, ਚਾਲੀ ਹਜ਼ਾਰ ਦੀ ਦੇ ਦਾਂਗੇ ਆਪਾਂ।
ਮਾਨਤਨ ਕਰ ਦੇਂਗੇ ਵਿੱਚ
ਨਹੀਂ, ਚਾਲੀ ਹਜ਼ਾਰ ਚ ਤਾਂ ਕਾਹਦਾ ਮਾਨਤਾਨ ਬਾਈ ਯਾਰ।
ਕਰਦੀ ਯਾਰ, ਇਹ ਕਾਹਤੋਂ ਕਰਦਾ ਨਾ, ਕੱਢੀ ਬਾਹਰ ਨੂੰ ਤੋਰੀ ਬਾਈ, ਖੋਲੀ ਇਹਨੂੰ।
ਚੱਲ ਕਰ ਦਾਂਗੇ,
ਲੈ ਵੀ ਮਿੱਤਰੋ, ਦੋ ਸਾਲ ਤੇ ਇੱਕ ਮਹੀਨੇ, ਜਾਣੀ ਕਿ ਕਹਿਣ ਤੋਂ ਮੈਂ ਪੱਚੀ ਮਹੀਨੇ ਜਿਹੜੀ ਕਾਗਜ਼ੀ ਇਹਦੀ ਉਮਰ ਆ ਕਰਮ ਵਾਲੀ ਦੀ।
ਕਰ ਦਾਂਗੇ ਮਾਨ।
ਕੱਟੀ ਨੂੰ ਇੱਕ ਅੱਧੀ ਬੋਰੀ ਫੀਡ ਦੀ ਪੈ ਗਈ, ਗੋਲੀ ਗਾਲੀ ਦਿੱਤੀ ਗਈ ਮਲੱਪਾਂ ਦੀ, ਇਹਨੇ ਏ ਆਈ ਲੈ ਲੈਣੀ ਆ, ਵਜਨ ਬਣਾ ਲੈਣਾ ਇਹਨੇ ਕਰਮ ਵਾਲੀ ਨੇ। ਮਿੱਤਰੋ, ਸਿੰਗ ਸੁੰਗ ਬੜਾ ਚੰਗਾ। ਲਿਆ ਬਈ ਮੋੜ ਲਿਆ ਬਈ। ਝੋਲੀ ਝਾਲੀ ਦੀ ਕੱਟੀ ਬੜੀ ਚੰਗੀ ਆ, ਦੇਖ ਸਕਦੇ ਆ ਤੁਸੀਂ ਕਰਮ ਵਾਲੀ ਦੀ ਬਰੀਕੀ ਸਾਰੀ ਝੋਟੀ ਦੇ ਵਿੱਚ ਚੰਗੀ ਆ ਜਿੰਨੀ ਹੈਗੀ ਆ ਮਿੱਤਰੋ। ਬਣਦੇ ਵੀਰੇ ਬਸ ਕੋਈ ਗੱਲ।
ਦੇਖ ਸਕਦੇ ਆ ਜਿਹੜੀ ਨਿਸ਼ਾਨੀ ਆ ਨਾ, ਅੱਖਾਂ ਦੇ ਗਿੱਡਾਂ ਆਈਆਂ ਹੋਈਆਂ, ਇਹ ਨਿਸ਼ਾਨੀ ਇਹਦੀ ਮਲੱਪਾਂ ਦੀ ਆ ਮਿੱਤਰੋ, ਸਹੀ ਆ ਜਿਹੜੀ। ਤੇ ਦੂਜੀ ਨਿਸ਼ਾਨੀ ਇੱਕ ਹੋਰ ਆ, ਉਹ ਆਪਾਂ ਵੀਡੀਓ ਦੇ ਵਿੱਚ ਦੱਸ ਨਹੀਂ ਸਕਦੇ ਤੁਹਾਨੂੰ। ਮੰਨ ਲਾ ਇਹ ਜਿਹੜੀ ਵਾਰਨ ਦੀ ਵਾਰਨਿੰਗ ਆ, ਕਰਦੇ ਰਿਹਾ ਕਰੋ ਪਸ਼ੂਆਂ ਦੀ। ਝੋਲੀ ਵਿਖਾ ਦੇ ਪੁੱਤ ਇੱਕ ਵਾਰੀ ਫੇਰ ਤੋਂ। ਝੋਲੀ ਦੇ ਵਿੱਚ ਵਿੰਸ ਬਹੁਤ ਆ, ਢਿੱਲਾਂ ਢੁੱਲਾਂ ਬਹੁਤ ਚੰਗੀਆਂ, ਸੀਲ ਬਹੁਤ ਆ ਕੱਟੀ ਬਾਈ। ਹੂੰ, ਠੀਕ ਆ। ਅੱਛਾ ਵੀਰੇ, ਹੂੰ ਹੂੰ ਨੰਬਰ ਬਾਈ ਕਿੰਨਾ ਆਪਣਾ?
ਸੀਲ ਤਾਂ ਇੰਨੀਆਂ ਨਾ ਲੈ, ਕਰਮਾਂ ਵਾਲੀ ਐ ਨਹੀਂ ਗੱਲ ਜੀ, ਲੈ ਲੈ ਵੇਲਾ
ਹੂੰ, ਠੀਕ ਠੀਕ ਹੈ। ਨੰਬਰ ਬਾਈ
ਨੰਬਰ ਆਪਣਾ ਹੈਗਾ ਅਠਾਨਵੇਂ ਪੰਜ ਸੌ ਪਚਵੰਜਾ ਸਤੱਤਰ ਨੌ ਸੌ ਪੰਜਾਹ, ਅਠਾਨਵੇਂ ਪੰਜ ਸੌ ਪਚਵੰਜਾ ਸਤੱਤਰ ਨੌ ਸੌ ਪੰਜਾਹ।
ਜੀ, ਇੱਕ ਵਾਰੀ ਹੋਰ ਬੋਲ ਦਈਏ ਜੀ। ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ। ਕੈਂਪ ਪਿੰਡ ਲੱਲੇ, ਕੋਟ ਕਰੋੜ ਵਾਲੀ ਸੜਕ ਤੇ ਘਰ।